ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਨਮ ਅਸ਼ਟਮੀ ਦਾ ਪਵਿੱਤਰ ਤਿਉਹਾਰ ਗੋਕੁਲ ਐਵਨਿਊ ਅੰਮ੍ਰਿਤਸਰ ਸਥਿਤ ਸ਼੍ਰੀ ਗੋਪਾਲ ਮੰਦਿਰ ਵਿੱਚ ਬੜੇ ਧਾਰਮਿਕ ਤਿਉਹਾਰ ਉਤਸ਼ਾਹ ਅਤੇ ਸ਼ਰਧਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਮੰਦਿਰ ਕਮੇਟੀ ਵੱਲੋਂ ਮੰਦਿਰ ਨੂੰ ਬੜੀ ਹੀ ਸੁੰਦਰ ਢੰਗ ਨਾਲ ਫੁੱਲਾਂ ਅਤੇ ਰੋਸ਼ਨੀ ਦੇ ਨਾਲ ਸਜਾਇਆ ਗਿਆ। ਮੰਦਿਰ ਪ੍ਰਾਂਗਣ ਵਿੱਚ ਸਵੇਰ ਤੋਂ ਹੀ ਭਗਤਾਂ ਦੀ ਭੀੜ ਇਕੱਠੀ ਹੋਣੀ ਸ਼ੁਰੂ ਹੋ ਗਈ। ਜਿਉਂ-ਜਿਉਂ ਰਾਤ ਨੇੜੇ ਆਉਂਦੀ ਗਈ, ਮੰਦਿਰ ਵਿੱਚ ਸ਼੍ਰੀ ਕ੍ਰਿਸ਼ਨ ਭਗਤਾਂ ਦੀ ਲਗਾਤਾਰ ਹਾਜ਼ਰੀ ਰਹੀ। ਸਭ ਨੇ ਮਿਲ ਕੇ ਭਜਨ ਕੀਰਤਨ ਕੀਤਾ ਅਤੇ ਮਾਹੌਲ ਹਰੇ ਕ੍ਰਿਸ਼ਨਾ ਹਰੇ ਰਾਮਾ ਦੇ ਜੈਕਾਰਿਆਂ ਨਾਲ ਗੂੰਜ ਉੱਠਿਆ। ਠੀਕ 12 ਵਜੇ ਰਾਤ ਨੂੰ ਸ਼੍ਰੀ ਕ੍ਰਿਸ਼ਨ ਜਨਮ ਮਹੋਤਸਵ ਦੀ ਰਸਮੀ ਧੁਨੀ ਹੋਈ ਅਤੇ ਭਗਤ ਜਨਾਂ ਨੇ ਝੂਲੇ ਵਿੱਚ ਵਿਸ਼ਰਾਮ ਕਰ ਰਹੇ ਬਾਲ ਗੋਪਾਲ ਦੇ ਦਰਸ਼ਨ ਕਰਕੇ ਆਪਣੇ ਆਪ ਨੂੰ ਧੰਨਵਤ ਮਹਿਸੂਸ ਕੀਤਾ। ਮੰਦਿਰ ਵਿੱਚ ਆਏ ਸਾਰੇ ਭਗਤਾਂ ਨੇ ਠਾਕੁਰ ਜੀ ਦੇ ਦਰਸ਼ਨਾਂ ਨਾਲ ਭਰਪੂਰ ਆਨੰਦ ਮਾਣਿਆ ਅਤੇ ਸ਼੍ਰੀ ਠਾਕੁਰ ਜੀ ਦੇ ਆਸ਼ੀਰਵਾਦ ਪ੍ਰਾਪਤ ਕੀਤੇ। ਕਮੇਟੀ ਦੇ ਸੇਵਾਦਾਰਾਂ ਨੇ ਦਰਸ਼ਨ ਲਈ ਆਏ ਸਾਰੇ ਸੰਗਤਾਂ ਦਾ ਸਵਾਗਤ ਕੀਤਾ ਅਤੇ ਉਹਨਾਂ ਨੂੰ ਸਹੂਲਤਾਂ ਪ੍ਰਦਾਨ ਕੀਤੀਆਂ। ਇਸ ਮੌਕੇ ਮੁੱਖ ਮਹਿਮਾਨ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਜੀ, ਡਿਪਟੀ ਕਮਿਸ਼ਨਰ ਅੰਮ੍ਰਿਤਸਰ ਮੈਡਮ ਸਾਕਸ਼ੀ ਸਾਹਨੀ ਜੀ ਅਤੇ ਹੋਰ ਵੀ ਕਈ ਪਤਵੰਤੇ ਸੱਜਣ ਇਸ ਮੌਕੇ ਤੇ ਹਾਜ਼ਰ ਸਨ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਕੀ ਮੈਸੇਜ ਦੇਣਾ ਚਾਹੋਗੇ ਜੀ ਸ਼ਹਿਰ ਵਾਸੀਆਂ ਨੂੰ?
ਅੱਜ ਬੜਾ ਜਿਹੜਾ ਪਵਿੱਤਰ ਦਿਨ ਹੈ, ਜਿੱਥੇ ਅੱਜ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਜਨਮ ਅਸ਼ਟਮੀ ਹੈ, ਜਨਮ ਦਿਨ ਹੈ। ਉੱਥੇ ਨਾਲ ਅੱਜ ਸੰਗਰਾਂਦ ਹੈ। ਬਹੁਤ ਘੱਟ ਇਹੋ ਜਿਹੇ ਜਿਹੜੇ ਨੇ ਇਹ ਦਿਨ ਬਣਦੇ ਨੇ। ਸੋ ਇਸ ਦਿਨ ਦੇ ਉੱਤੇ ਮੈਂ ਸਾਰੇ ਆਪਣੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਮੇਰੇ ਨਾਲ ਸਾਡੇ ਮਾਨਯੋਗ ਬੜੇ ਸਾਡੇ ਸ਼ਹਿਰ ਦੇ ਜਿਹੜੇ ਨੇ ਮਿਹਨਤੀ ਔਰ ਬੜੇ ਇੰਟੈਲੀਜੈਂਟ ਜਿਹੜੇ ਡੀਸੀ ਮੈਡਮ ਨੇ, ਉਹ ਸਾਕਸ਼ੀ ਸਾਹਨੀ ਜੀ ਵੀ ਮੇਰੇ ਨਾਲ ਬੈਠੇ ਆ। ਸੋ ਇਸ ਸ਼ਹਿਰ ਦਾ ਸਾਡਾ ਸੰਕਲਪ ਹੈ, ਮਹਾਰਾਜ ਦੇ ਚਰਨਾਂ 'ਚ ਅਰਦਾਸ ਵੀ ਹੈ ਕਿ ਸਾਡੇ ਸ਼ਹਿਰ ਨੂੰ ਜਿਹੜਾ ਹੈ ਉਹਦੇ ਉੱਤੇ ਆਸ਼ੀਰਵਾਦ ਰੱਖੇ ਔਰ ਸਾਡਾ ਸ਼ਹਿਰ ਜਿਹੜਾ ਹੈ ਸਭ ਤੋਂ ਸੁੰਦਰ ਸ਼ਹਿਰ ਜਿਹੜਾ ਦੁਨੀਆ ਦੇ ਵਿੱਚ ਹੋਵੇ, ਉਹਦੇ ਲਈ ਅਸੀਂ ਜਿਹੜਾ ਹੈਗਾ ਉਪਰਾਲੇ ਵੀ ਕਰਦੇ ਆ ਔਰ ਮਹਾਰਾਜ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਵੀ ਕੀਤੀ ਹੈ ਕਿ ਸਾਨੂੰ ਸ਼ਕਤੀ ਦੇ, ਅਸੀਂ ਇਸ ਸ਼ਹਿਰ ਨੂੰ ਹੋਰ ਖੂਬਸੂਰਤ ਬਣਾ ਸਕੀਏ।
Thank you. ਕੀ ਕਹਿਣਾ ਚਾਹੋਗੇ ਅੱਜ?
ਮੇਰਾ ਨਾਮ ਰਕੇਸ਼ ਤੁੱਲੀ ਹੈ। ਮੈਂ ਸ਼੍ਰੀ ਗੋਪਾਲ ਮੰਦਿਰ ਕਮੇਟੀ 'ਚ ਸੀਨੀਅਰ ਵਾਈਸ ਪ੍ਰਧਾਨ ਹਾਂ। ਸਾਡੇ ਪ੍ਰਧਾਨ ਜੀ ਬਾਊ ਕੈਲਾਸ਼ ਜੀ ਨੇ, ਜਿਹੜੇ ਅੱਜ ਕੱਲ੍ਹ ਆਊਟ ਆਫ ਸਟੇਸ਼ਨ ਨੇ। ਸਾਡੇ ਚੀਫ ਪੈਟਰਨ ਸਾਹਿਬ ਸ਼੍ਰੀ ਵਿਨੋਦ ਆਨੰਦ ਜੀ ਸਾਡੇ ਨਾਲ ਬੈਠੇ ਆ। ਬਾਕੀ ਸਾਡੀ ਸਾਰੀ ਟੀਮ, ਸਾਡੇ ਜਨਰਲ ਸੈਕਟਰੀ, ਵਾਈਸ ਪ੍ਰਧਾਨ ਸਾਰੇ, ਅਸੀਂ ਸਾਰੀ ਕਮੇਟੀ ਵੱਲੋਂ ਅੱਜ ਜਨਮ ਅਸ਼ਟਮੀ ਦੇ ਸ਼ੁਭ ਦਿਹਾੜੇ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦੇਣਾ ਚਾਹੁੰਦੇ ਹਾਂ। ਔਰ ਅਸੀਂ ਇਹਨਾਂ ਦੇ ਆਏ ਹੋਏ ਸਾਡੇ ਮੇਅਰ ਸਾਹਿਬ ਸ਼੍ਰੀ ਮੋਤੀ ਭਾਟੀਆ ਜੀ ਤੇ ਸਾਡੇ ਮੈਡਮ ਡੀਸੀ ਜੀ, ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ, ਬਹੁਤ ਧੰਨਵਾਦ ਕਰਦੇ ਹਾਂ। ਚਾਹੇ ਪ੍ਰਭੂ ਚਰਨਾਂ 'ਚ ਆਪਣੀ ਡਿਊਟੀ, ਆਪਣਾ ਫਰਜ਼ ਸਮਝ ਕੇ ਆਏ ਆ, ਪਰ ਅਸੀਂ ਆਪਣੀ ਕਮੇਟੀ ਵੱਲੋਂ ਇਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ, ਬਹੁਤ ਮਾਣ ਕਰਦੇ ਹਾਂ ਵੀ ਇਹਨਾਂ ਨੇ ਆਪਣੀ ਜ਼ਰੂਰੀ ਟਾਈਮ ਕੱਢਿਆ ਔਰ ਸਾਡੇ ਮੰਦਿਰ ਦੇ ਵਿੱਚ ਆਏ। ਅਸੀਂ ਬਹੁਤ ਬਹੁਤ
ਸਰ, ਆਪਣਾ ਨਾਮ ਬੋਲ ਕੇ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਕੀ ਕਹਿਣਾ ਚਾਹੋਗੇ ਜੀ?
ਮੈਂ ਸੰਜੀਵ ਸ਼ਰਮਾ, ਅਕਾਊਂਟ ਸੈਕਟਰੀ, ਗੋਪਾਲ ਮੰਦਿਰ ਕਮੇਟੀ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਜਨਮ ਅਸ਼ਟਮੀ ਦੀਆਂ ਲੱਖ ਲੱਖ ਵਧਾਈਆਂ ਦੇਣਾ ਚਾਹੁੰਦਾ। ਔਰ ਤੁਸੀਂ ਦੇਖਿਆ ਹੋਣਾ ਕਿ ਅੱਜ ਮੰਦਿਰ ਦੇ ਬਾਹਰ ਜਾਂ ਮੰਦਿਰ ਦੇ ਅੰਦਰ ਦੇਖਿਆ ਹੋਣਾ ਕਿੰਨਾ ਰਸ਼ ਹੈ, ਲੋਕਾਂ 'ਚ, ਭਗਤਾਂ 'ਚ ਕਿੰਨਾ ਉਤਸ਼ਾਹ ਹੈ। ਲੋਕੀ ਹੁੰਮ ਹੁਮਾ ਕੇ ਦਰਸ਼ਨ ਕਰਨ ਵਾਸਤੇ ਆ ਰਹੇ ਨੇ ਤੇ ਉਹ ਠਾਕੁਰ ਜੀ ਦੀਆਂ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ। ਤਾਂ ਮੈਂ ਇਸ ਕਰਕੇ ਸਾਰੇ ਸ਼ਹਿਰ ਵਾਸੀਆਂ ਨੂੰ ਇਹੋ ਹੀ ਕਹਿਣਾ ਚਾਹਾਂਗਾ ਕਿ ਤੁਸੀਂ ਵੱਧ ਤੋਂ ਵੱਧ ਧਰਮ ਨਾਲ ਜੁੜੋ ਔਰ ਮੰਦਿਰਾਂ 'ਚ ਜਾ ਕੇ ਪ੍ਰਭੂ ਦੇ ਦਰਸ਼ਨ ਕਰੋ ਔਰ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਚਾਹੋਗੇ ਜੀ? ਨਾਮ ਬੋਲ ਕੇ ਆਪਣਾ।
ਮੇਰਾ ਨਾਮ ਯੋਗੇਸ਼ ਤਾਰਾ ਹੈ। ਮੈਂ ਗੋਪਾਲ ਮੰਦਿਰ ਮੈਨੇਜਰ ਦੇ ਤੌਰ ਤੇ ਕੰਮ ਕਰ ਰਿਹਾ ਔਰ ਮੈਂ ਸਾਰਿਆਂ ਨੂੰ ਜਨਮ ਅਸ਼ਟਮੀ ਦੀ ਲੱਖ ਲੱਖ ਵਧਾਈ ਦਿੰਦਾ ਹਾਂ।